ਪ੍ਰਧਾਨ, ਬੰਦ ਕਰ ਦੇ ਆਪਦਾ ਕੰਮ, ਜਿਵੇਂ ਚੱਲੀ ਜਾਂਦਾ, ਟਿੰਡ ਫੌੜੀ ਗੋਲ ਕਰ ਤੇ ਚੱਲ। ਚੱਕ ਲਾ, ਤੇਰੇ ਕੋਲੇ 10 ਮਿੰਟ, ਅੱਧੇ ਘੰਟੇ ਦਾ ਟਾਈਮ ਆ, ਇਕੱਠਾ ਕਰ ਲੈ ਸਾਰੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਪ੍ਰਵਾਸੀਆਂ ਨੂੰ ਲੈ ਕੇ, ਕਿਉਂਕਿ ਹੁਣ ਪ੍ਰਵਾਸੀਆਂ ਦੇ ਖਿਲਾਫ ਗੁੱਸਾ ਦਿਨ ਬ ਦਿਨ ਲੋਕਾਂ ਦਾ ਹੋਰ ਵੀ ਵਧਦਾ ਜਾ ਰਿਹਾ ਤੇ ਹੁਣ ਇਹਨਾਂ ਦੇ ਖਿਲਾਫ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਜੀ ਹਾਂ, ਦੱਸ ਦਈਏ ਕਿ hoshairpur ਦੇ ਵਿੱਚ ਜੋ ਇੱਕ ਮਾਸੂਮ ਦੇ ਨਾਲ ਬਹੁਤ ਹੀ ਦਰਿੰਦਗੀ ਜਿਹੜੀ ਕੀਤੀ ਗਈ ਹੈ ਇੱਕ parwasi ਦੇ ਵੱਲੋਂ, ਉਸ ਤੋਂ ਬਾਅਦ ਲਗਾਤਾਰ ਹੁਣ ਪ੍ਰਵਾਸੀਆਂ ਨੂੰ ਯੂਪੀ bihar ਭੇਜਣ ਦੀਆਂ ਤਿਆਰੀਆਂ ਲੋਕਾਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ, ਜਿਹਦੇ ਚੱਲਦੇ ਹੁਣ hoshairpur ਦੇ ਵਿੱਚ ਜਿੰਨੀਆਂ ਵੀ ਪ੍ਰਵਾਸੀਆਂ ਦੇ ਵੱਲੋਂ ਰੇਹੜੀਆਂ ਫੜੀਆਂ ਲਗਾਈਆਂ ਗਈਆਂ ਸੀ, ਉਹਨਾਂ ਸਭ ਨੂੰ ਜਿਹੜਾ ਕਿ ਲੋਕਾਂ ਦੇ ਵੱਲੋਂ ਨਿਹੰਗ ਸਿੰਘਾਂ ਦੇ ਵੱਲੋਂ ਚੁਕਵਾ ਕੇ ਇੱਥੇ ਪੰਜਾਬੀਆਂ ਦੀਆਂ ਜਿਹੜੀਆਂ ਕਿ ਰੇਹੜੀਆਂ ਲਗਵਾ ਦਿੱਤੀਆਂ ਗਈਆਂ। ਜੀ ਹਾਂ, ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਹੁਣ punjab ਦੇ ਵਿੱਚ ਪ੍ਰਵਾਸੀਆਂ ਨੂੰ ਭਾਜੜਾਂ ਪੈਂਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਹੁਣ ਇਹਨਾਂ ਦੇ ਖਿਲਾਫ punjab ਦੇ ਲੋਕ ਇਕਜੁੱਟ ਹੋ ਗਏ ਨੇ ਅਤੇ ਹੁਣ ਇਹਨਾਂ ਪ੍ਰਵਾਸੀਆਂ ਨੂੰ punjab ਦੇ ਵਿੱਚੋਂ ਕੱਢਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਜਿਹਦੇ ਚੱਲਦੇ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਪਿੰਡਾਂ ਦੇ ਵਿੱਚ ਜਾਂ ਫਿਰ ਸ਼ਹਿਰਾਂ ਦੇ ਵਿੱਚ ਜਿਹੜੀਆਂ ਪ੍ਰਵਾਸੀਆਂ ਦੇ ਵੱਲੋਂ, ਖਾਸ ਕਰਕੇ hoshairpur ਦੀ ਗੱਲ ਕੀਤੀ ਜਾਵੇ ਜਿੱਥੇ ਇਹ ਵੱਡਾ ਕਾਂਡ ਹੋਇਆ, ਤਾਂ ਹੁਣ hoshairpur ਦੇ ਵਿੱਚੋਂ ਪ੍ਰਵਾਸੀਆਂ ਦੀਆਂ ਸਾਰੀਆਂ ਜਿਹੜੀ ਕਿ ਰੇਹੜੀਆਂ ਚੁਕਵਾ ਦਿੱਤੀਆਂ ਗਈਆਂ ਤੇ ਉੱਥੇ ਪੰਜਾਬੀਆਂ ਦੀਆਂ ਰੇਹੜੀਆਂ ਸਬਜ਼ੀ ਦੀਆਂ ਤੇ ਹੋਰ ਸਾਰੀਆਂ ਜਿਹੜੀਆਂ ਕਿ ਲਗਾ ਦਿੱਤੀਆਂ ਗਈਆਂ ਨੇ। ਤੇ ਇਸ ਤੋਂ ਬਾਅਦ ਹੁਣ ਲਗਾਤਾਰ ਜਿਹੜੇ parwasi ਨੇ ਉਹ ਵੀ ਹੁਣ ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਨੇ, ਕਿਉਂਕਿ ਦੇਖਿਆ ਜਾ ਰਿਹਾ ਕਿ ਲਗਾਤਾਰ ਚਾਰੇ ਪਾਸੇ parwasi ਹੀ parwasi ਨੇ, ਜਿਸ ਕਰਕੇ ਹੁਣ ਹੋਰਾਂ ਦਾ ਰੋਜ਼ਗਾਰ ਵੀ ਜਿਹੜਾ ਕਿ ਖਰਾਬ ਹੋ ਰਿਹਾ, ਖਤਮ ਹੀ ਹੋ ਰਿਹਾ। ਪਰ ਹੁਣ ਇੱਕ ਪਾਸੇ ਸਾਡਾ ਜਿਹੜਾ ਫਰਜ਼ ਆ ਉਹ ਇਹ ਹੈ ਕਿ ਸਾਨੂੰ ਪੰਜਾਬੀਆਂ ਦੀ ਸਪੋਰਟ ਕਰਨੀ ਚਾਹੀਦੀ ਹੈ। ਜਿਹੜੀਆਂ ਸਬਜ਼ੀਆਂ ਭਾਜੀਆਂ ਅਸੀਂ ਇਹਨਾਂ ਤੋਂ ਲੈਂਦੇ ਹਾਂ, ਫਲ ਫਰੂਟ ਲੈਂਦੇ ਹਾਂ, ਹੋਰ ਸਮਾਨ ਖਰੀਦਦੇ ਹਾਂ, ਤਾਂ ਆਪਣੇ ਪੰਜਾਬੀ ਵੀਰਾਂ ਤੋਂ ਖਰੀਦੋ ਤਾਂ ਕਿ ਉਹਨਾਂ ਦੀ ਸਪੋਰਟ ਹੋ ਸਕੇ ਤੇ ਉਹਨਾਂ ਨੂੰ ਵੀ ਅਜਿਹੀਆਂ ਜਿਹੜੀ ਕਿ ਚੀਜ਼ਾਂ ਲਗਾਉਣ ਦੇ ਵਿੱਚ ਜਿਹੜੀ ਉਹਨਾਂ ਨੂੰ ਹਿੰਮਤ ਆਵੇ ਕਿ ਵਾਕਈ ਸਾਨੂੰ ਅਜਿਹੇ ਕੰਮ ਕਰਨੇ ਚਾਹੀਦੇ ਨੇ, ਕਿਉਂਕਿ ਤੁਹਾਡੇ ਰੁਜ਼ਗਾਰ ਅਜਿਹੇ ਲੋਕਾਂ ਨੇ ਸਾਂਭ ਲਏ ਨੇ। ਤਾਂ ਹੁਣ ਆਪ ਮੁਹਾਰੇ ਜਿਹੜੇ ਕਿ ਪੰਜਾਬੀਆਂ ਦੇ ਵੱਲੋਂ ਕੰਮ ਸ਼ੁਰੂ ਕਰ ਦਿੱਤੇ ਗਏ ਨੇ। ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣੇ ਆ ਕਿ ਕਿਸ ਤਰੀਕੇ ਦਾ ਮਾਹੌਲ ਜਿਹੜਾ ਕਿ ਬਣਿਆ ਹੋਇਆ ਹੈ।
ਪ੍ਰਧਾਨ, ਬੰਦ ਕਰ ਦੇ ਆਪਦਾ ਕੰਮ, ਜਿਵੇਂ ਚੱਲੀ ਜਾਂਦਾ, ਟਿੰਡ ਫੌੜੀ ਗੋਲ ਕਰ ਤੇ ਚੱਲ। ਛੱਡ ਦੇ, ਛੱਡ ਦੇ, ਇੱਥੇ ਹੀ
ਛੱਡ ਦੇ, ਇੱਥੇ ਹੀ ਵਧੀਆ ਰਹੇਗਾ। ਬਸ ਕਰ ਦੇ ਬੰਦ।
ਕਰ ਦੇ ਬੰਦ, ਕਰ ਦੇ।
ਬਸ, ਬਸ ਠੀਕ ਹੈ।
ਚੱਕ ਲਾ, ਤੇਰੇ ਕੋਲੇ 10 ਮਿੰਟ, ਅੱਧੇ ਘੰਟੇ ਦਾ ਟਾਈਮ ਆ, ਇਕੱਠਾ ਕਰ ਲੈ ਸਾਰੇ।
ਲਿਆ ਤਾਂ ਤੇਰਾ ਕਿਸੇ ਨੇ ਕੋਈ ਮੇਰਾ ਵੀਰ ਬਣ ਕੇ ਤੂੰ ਆਦਾ ਨਿਬੇੜ ਲਾ।
ਠੀਕ ਹੈ, ਫੇਰ ਨਾ ਕਹੀਂ ਦੱਸਿਆ ਨਹੀਂ। ਹਾਂ, ਨਿਬੇੜ ਦਾ, ਅੱਧੇ ਘੰਟੇ ਦਾ ਟਾਈਮ ਹੈ ਤੇਰੇ ਕੋਲ, ਇਕੱਠਾ ਕਰ।
ਚੱਲਦੇ ਆ।
ਚਲੋ ਚਲੋ।
ਡਾਕਟਰ ਸਾਹਿਬ।
ਰੇਹੜੀ ਲਾਉਣੀ ਹੈ ਤੁਸੀਂ ਮਾਰਕੀਟ 'ਚ ਲਾਓ, ਠੀਕ ਹੈ, ਜਿੱਥੇ ਮਰਜ਼ੀ ਲਾਓ, ਜਿੱਥੇ ਤੁਹਾਨੂੰ ਜਗ੍ਹਾ ਲੱਗਦੀ ਹੈ ਵੀ ਇੱਥੇ ਲਾਉਣੀ ਹੈ, ਲਾ ਸਕਦੇ ਹੋ। ਉਹ ਭਜਾ ਤੇ ਭਈਏ ਜਾ ਕੇ ਵੇਖ ਲਓ, ਸਾਰੀਆਂ ਰੇਹੜੀਆਂ ਨੂੰ ਚਕਾ ਆਪਣੇ ਬੰਦੇ ਰੇਹੜੀ ਲਾ ਸਕਦੇ ਆ ਉੱਥੇ, ਤੁਹਾਨੂੰ ਕੋਈ ਨਹੀਂ ਰੋਕੂਗਾ। ਮੇਰਾ ਨੰਬਰ ਲੈ ਲਈ, ਚਾਚੇ ਦਾ ਨੰਬਰ ਲੈ ਲਈ, ਤੁਹਾਨੂੰ ਰੋਕ ਨਹੀਂ ਸਕਦਾ ਉੱਥੇ। ਜਿੱਥੇ ਮਰਜ਼ੀ ਰੇਹੜੀ ਲਾਓ, ਜਿੱਥੇ ਮਰਜ਼ੀ ਜਿਹੜੀ ਤੁਹਾਨੂੰ ਜਗ੍ਹਾ ਲੱਗਦੀ ਹੈ। ਭਈਆ ਇੱਕ ਵੀ ਭਈਏ ਦੀ ਰੇਹੜੀ ਨਹੀਂ ਲੱਗਣ ਦਿੰਦੇ ਉੱਥੇ। ਆਪਣੇ ਪੰਜਾਬੀਆਂ ਦੇ ਰੇਹੜੀਆਂ ਲੱਗਣਗੀਆਂ। ਜਿਹੜਾ ਕੋਈ ਕੰਮ ਕਰਦਾ, ਹੋਰ ਕਿਸੇ ਨੇ ਕੋਈ ਹੋਰ ਰੇਹੜੀ ਲਾਉਣੀ ਉਹ ਵੀ ਲਾ ਸਕਦਾ, ਠੀਕ ਹੈ। ਕੋਈ ਗੱਲਬਾਤ ਹੋਈ ਦੱਸ ਦਿਓ। ਇੱਥੇ ਤੁਹਾਡਾ ਘੱਟ ਫਾਇਦਾ, ਉੱਥੇ ਵਧੀਆ ਫਾਇਦਾ, ਉੱਥੇ ਤੁਸੀਂ ਰੇਹੜੀ ਲਾ ਲਓ।
ਠੀਕ ਹੈ? ਉੱਥੇ ਆਪਣੇ ਬੰਦਿਆਂ ਦੀਆਂ ਰੇਹੜੀਆਂ ਲਵਾਉਣੀਆਂ ਮਾਰਕੀਟ ਲਹਿਰੇ ਵਾਲੀ ਦੇ ਵਿੱਚ, ਠੀਕ ਹੈ? ਓਕੇ।
ਉੱਥੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪ੍ਰਵਾਸੀਆਂ ਦੇ ਖਿਲਾਫ ਹੁਣ ਸਮਾਜ ਸੇਵੀਆਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ ਨੇ। ਜੇਕਰ ਗੱਲ ਕੀਤੀ ਜਾਵੇ ਸਮਾਜ ਸੇਵੀ lakha sidhana ਦੀ, ਕਿਉਂਕਿ lakha sidhana ਇਸ ਵਾਰ ਨਹੀਂ, ਪਹਿਲਾਂ ਵੀ ਕਾਫੀ ਸਮੇਂ ਤੋਂ ਬੋਲਦਾ ਨਜ਼ਰ ਆ ਰਿਹਾ ਕਿ ਜਿਸ ਤਰੀਕੇ ਦੇ ਹਾਲਾਤ ਨੇ ਤਾਂ ਫਿਰ ਪੰਜਾਬ ਦੇ ਵਿੱਚ ਤੁਹਾਨੂੰ parwasi ਹੀ parwasi ਨਜ਼ਰ ਆਉਣਗੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬੀ ਨੇ ਉਹ ਤਾਂ ਬਾਹਰ ਦਾ ਰੁਖ ਕਰ ਰਹੇ ਤੇ ਫਿਰ ਪੰਜਾਬ ਦੇ ਉੱਤੇ ਕਬਜ਼ਾ ਕਿਹਨਾਂ ਦਾ ਹੋਵੇਗਾ? ਤਾਂ ਕਿਉਂਕਿ ਲੁਧਿਆਣਾ ਤਾਂ ਗੜ੍ਹ ਹੀ ਬਣ ਚੁੱਕਿਆ ਪ੍ਰਵਾਸੀਆਂ ਦਾ। ਵੱਡੀ ਗਿਣਤੀ ਦੇ ਵਿੱਚ ਲੁਧਿਆਣਾ ਦੇ ਵਿੱਚ ਟ੍ਰੇਨਾਂ ਦੇ ਟ੍ਰੇਨਾਂ ਭਰ ਕੇ ਜਿਹੜੇ ਕਿ ਲੁਧਿਆਣਾ ਦੇ ਵਿੱਚ ਆਉਂਦੇ ਨੇ ਤੇ ਵੱਡੇ ਕੰਮ ਤੱਕ ਜਿਹੜੇ ਕਿ ਪ੍ਰਵਾਸੀਆਂ ਨੇ ਸਾਂਭੇ ਹੋਏ ਨੇ, ਤਾਂ ਇਸ ਨੂੰ ਲੈ ਕੇ ਹੁਣ ਪੰਜਾਬੀ ਚਿੰਤਾ ਦੇ ਵਿੱਚ ਨੇ ਤੇ ਹੁਣ ਇਹਨਾਂ ਦੇ ਖਿਲਾਫ ਨਾਅਰਾ ਲਗਾ ਦਿੱਤਾ। ਤਾਂ ਹੁਣ lakha sidhana ਨੇ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਪਿੰਡ ਮਹਿਰਾਜ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਹੈ। ਅੱਜ ਇਸ ਪਿੰਡ ਦੇ ਵਿੱਚ ਵੀ ਉਸ 5 ਸਾਲ ਦੇ ਬੱਚੇ ਨੂੰ ਆਪਾਂ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ, ਉਹਦੇ ਲਈ ਅੱਜ ਇਹ ਨਗਰ ਇਕੱਠਾ ਹੋਇਆ। ਤੇ ਅਸੀਂ ਕੀ ਸੁਨੇਹਾ ਇੱਥੋਂ ਅੱਗੇ ਪੰਜਾਬ ਦੇ ਵਿੱਚ ਦੇਣਾ ਜਾਂ ਲੋਕਾਂ ਨੂੰ ਦੇਣਾ। ਉਹ ਫਗਵਾੜੇ ਤੋਂ 6 ਮਹੀਨੇ ਪਹਿਲਾਂ ਪਰਿਵਾਰ hoshairpur ਜਾ ਕੇ ਰਹਿਣ ਲੱਗਿਆ, ਤਾਂ ਇੱਕ parwasi ਨੇ ਉਹ 5 ਸਾਲ ਦੇ ਬੱਚੇ ਨੂੰ ਉੱਥੋਂ ਲਿਜਾ ਕੇ ਉਹਨੇ ਕੋਸ਼ਿਸ਼ ਪਹਿਲਾਂ ਵੀ ਕੀਤੀ, ਪਰ ਪਹਿਲਾਂ ਇੱਕ ਦਿਨ ਉਹ ਬੱਚੇ ਦੀ ਭੈਣ ਹੈ, 7 ਸਾਲ ਉਮਰ ਵਾਲੀ ਬੱਚੀ ਦੀ, ਉਹਨੇ ਉਹਨੂੰ ਬਚਾ ਲਿਆ। ਜਦੋਂ ਉਹਨੂੰ ਲੈ ਕੇ ਜਾਣ ਲੱਗਿਆ ਸੀ, ਉਹਨੇ ਉਹਦੀ ਬਾਂਹ ਫੜ ਕੇ ਅੰਦਰ ਖਿੱਚ ਲਿਆ। ਔਰ ਲਗਾਤਾਰ ਇਸ ਮੌਕੇ ਦੀ ਭਾਲ ਦੇ ਵਿੱਚ ਸੀਗਾ। ਉਹਦੇ ਲਗਾਤਾਰ ਪਤਾ ਨਹੀਂ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਸੀ ਕਿ ਉਹਨੇ ਉਸ ਬੱਚੇ ਨੂੰ ਲਿਜਾ ਕੇ, 5 ਸਾਲ ਦਾ ਬੱਚਾ, ਆਪਾਂ ਸਾਰੇ ਪਰਿਵਾਰਾਂ ਵਾਲੇ ਖੜੇ ਆ, ਜਵਾਕਾਂ ਵਾਲੇ ਖੜੇ ਆ, ਸਾਡੇ ਘਰੇ 4-4 5-5 ਸਾਲ ਦੇ ਬੱਚੇ ਆ, ਬੱਚੀਆਂ ਆ, ਤੇ 5 ਸਾਲ ਦੇ ਬੱਚੇ ਦੇ ਅੰਗ ਕਿੰਨੇ ਕੁ ਹੁੰਦੇ ਆ ਆਪਾਂ ਨੂੰ ਪਤਾ ਹੈ। ਬਹੁਤ ਨਾਜ਼ੁਕ ਜਿਹਾ ਬੱਚਾ ਸੀਗਾ, ਸਾਰਾ ਹੀ ਮਿਲਾ 18-17 ਕਿਲੋ ਵਜਨ ਸੀ ਉਸ ਬੱਚੇ ਦਾ। ਉਸ ਬੰਦੇ ਨੇ ਜਦੋਂ ਉਸ ਬੱਚੇ ਨਾਲ ਕੁਕਰਮ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਅੰਗ ਛੋਟਾ ਸੀ, ਛੋਟਾ ਅੰਗ ਉਹਨੇ ਵੱਡਾ ਕਰਨ ਲਈ ਉਹਦੇ ਪਿੱਛੇ ਡੰਡਾ ਦਿੱਤਾ। ਉਸ ਤੋਂ ਬਾਅਦ ਇਹ ਮੈਂ ਗੱਲ ਜਿਹੜੀ ਕਹਿ ਰਿਹਾ ਨਾ, ਇਹ ਜਿਹੜੀ ਗੱਲ ਉਹ ਸੀਆਈਏ ਸਟਾਫ ਦੇ ਵਿੱਚ ਮੰਨਿਆ ਜਾ ਕੇ, ਉਹ ਗੱਲ ਸੁਣਾ ਰਿਹਾ ਤੁਹਾਨੂੰ। ਫਿਰ ਉਸ ਬੰਦੇ ਨੇ ਉਸ ਮਗਰ ਡੰਡਾ ਦੇ ਕੇ ਤੇ ਉਸ ਤੋਂ ਬਾਅਦ ਉਹਨੇ ਜਿਹੜੀ ਖੇਹ ਖਾਣੀ ਸੀ, ਜਿਹੜਾ ਕੁਕਰਮ ਕਰਨਾ ਸੀ, ਉਹ ਬੱਚੇ ਨਾਲ ਕੀਤਾ, ਦੁਬਾਰਾ ਫੇਰ ਡੰਡਾ ਦਿੱਤਾ। ਫਿਰ ਉਹਨੇ ਦੇਖਿਆ ਵੀ ਇਹ ਜਵਾਕ ਨੇ ਮੈਨੂੰ ਪਛਾਣ ਲਿਆ, ਉਹਨੇ ਉਹਦੇ ਸਿਰ 'ਚ ਇੱਟ ਮਾਰੀ ਵੀ ਇਹਨੂੰ ਮਾਰਦਾ। ਉਹ ਬੱਚਾ ਮਰਿਆ ਨਹੀਂ। ਉਹਨੇ ਉਹਦਾ ਫਿਰ ਜਿਹੜਾ ਗਲ ਘੁੱਟਿਆ ਹੱਥਾਂ ਦੇ ਨਾਲ, ਉਹ ਫਿਰ ਵੀ ਨਹੀਂ ਮਰਿਆ। ਫਿਰ ਉਹਨੇ ਉਸੇ ਬੱਚੇ ਦਾ ਪਜਾਮਾ ਪਾਇਆ ਸੀ ਜਾਂ ਉਹਦੇ ਪੈਂਟ ਪਾਈ ਸੀ ਜਾਂ ਲੋਅਰ ਜੋ ਵੀ ਪਾਇਆ ਸੀਗਾ, ਉਹ ਲਾਹ ਕੇ ਉਹਦੇ ਨਾਲ ਜਵਾਕ ਦਾ ਗਲ ਘੁੱਟਤਾ।
ਤੇ ਜਦੋਂ ਜਵਾਕ ਦੀ ਲਾਸ਼ ਚੱਕ ਕੇ ਲਿਆਂਦੀ ਗਈ ਨਾ, ਆ ਜੀਭ ਸੀ ਜਿਹੜੀ ਉਹ ਬੱਚੇ ਦੀ, ਉਹ ਜੀਭ ਬੱਚੇ ਨੇ ਆਪਣੇ ਦੰਦਾਂ ਨਾਲ ਵੱਢਤੀ ਤੇ ਉਹ ਸਾਰਾ ਖੂਨ ਬੱਚੇ ਦੇ ਕੰਨਾਂ ਰਾਹੀਂ, ਨੱਕ ਰਾਹੀਂ ਤੇ ਮੂੰਹ ਰਾਹੀਂ ਤੇ ਜੀਭ ਉਹਦੀ ਵੱਢੀ ਹੋਈ ਸੀ ਦੰਦਾਂ ਦੇ ਨਾਲ, ਤੇ ਇੱਕ ਪਾਸੇ ਦੇ ਕੀੜੇ ਲੱਗੇ ਹੋਏ ਸੀਗੇ ਕੰਨ ਦੇ ਤੇ ਨੱਕ ਦੇ ਤੇ ਮੂੰਹ ਦੇ ਉੱਤੇ। ਤੁਸੀਂ ਹਿਸਾਬ ਲਾ ਲਓ ਬਾਈ, ਇੱਕ 5 ਸਾਲ ਦਾ ਬੱਚਾ ਜਿਹਦੇ ਨਾਲ ਇੰਨੀ ਦਰਦਨਾਕ ਘਟਨਾ ਹੋਈ ਹੋਵੇ, ਮੈਂ ਕਹਿੰਦਾ ਰੱਬ ਦੀ ਵੀ ਰੂਹ ਕੰਬ ਗਈ ਹੋਣੀ ਆ ਯਾਰ, ਰਾਖਸ਼ਾਂ ਦੀ ਰੂਹ ਵੀ ਕੰਬ ਗਈ ਹੋਣੀ ਹੈ। ਕਿੰਨੇ ਦਰਦ ਨਾਲ ਉਹ ਜਵਾਕ ਮਰਿਆ ਹੋਊਗਾ ਕਿ ਉਹਨੇ ਆਪਣੀ ਜੀਭ ਦੰਦਾਂ ਦੇ ਵਿਚਾਲੇ ਲੈ ਕੇ ਵੱਢਤੀ। ਕੋਈ ਦੁਸ਼ਮਣੀ ਨਹੀਂ, ਕੋਈ ਲਾਗ ਡਾਟ ਨਹੀਂ, ਕੋਈ ਜਾਣਦੇ ਤੱਕ ਨਹੀਂ। ਇੱਕ ਤਾਂ ਹੁੰਦਾ ਵੀ ਬੰਦੇ ਨਾਲ ਕੋਈ ਰੌਲਾ ਹੈ, ਕੋਈ ਉਹਦੇ ਪਰਿਵਾਰ ਨਾਲ ਰੌਲਾ, ਕੋਈ ਦੁਸ਼ਮਣੀ ਹੈ। ਮੈਂ ਕਹਿੰਦਾ ਦੁਸ਼ਮਣੀ ਦੇ ਵਿੱਚ ਵੀ ਨਹੀਂ ਬੰਦਾ ਕਿਸੇ ਬੱਚੇ ਨਾਲ ਐਡੀ ਘਿਨਾਉਣੀ ਹਰਕਤ ਕਰਦਾ ਜਿਹੜੀ ਉਸ 5 ਸਾਲ ਦੇ ਬੱਚੇ ਨਾਲ ਹੋਈ ਆ। ਮੈਂ ਜਿੰਨੇ ਵਾਰੀ ਵੀ ਉਹਦੀ ਵੀਡੀਓ ਦੇਖਦਾ ਜਾਂ ਫੋਟੋ ਦੇਖਦਾ, ਅੱਖਾਂ 'ਚ ਬਈ ਪਾਣੀ ਆ ਜਾਂਦਾ, ਕਿਉਂਕਿ ਸਾਰੇ ਹੀ ਪਰਿਵਾਰਾਂ ਵਾਲੇ ਆ, ਸਾਡੇ ਘਰੇ ਵੀ ਜਵਾਕ ਆ। ਇਹੀ ਗੱਲ ਆ, ਕਿਸੇ ਵੱਡੀ ਉਮਰ ਦੇ ਬੰਦੇ ਨਾਲ ਵੀ ਇੰਨੀ ਗੰਦੀ ਹਰਕਤ ਦੇ ਵਿੱਚ ਇੰਨਾ ਜ਼ੁਲਮ ਹੋ ਜੇ, ਉਹ ਬੰਦਾ ਵੀ ਨਹੀਂ ਸਹਾਰ ਸਕਦਾ ਤੇ ਬੱਚੇ ਨੇ ਕਿਵੇਂ ਸਹਾਰੀ ਹੋਊ ਯਾਰ। ਮੂੰਹ ਟੁੱਟ ਜੇ ਕਿ ਸਿਆਸਤਦਾਨ ਦਾ, ਕਿਸੇ ਪਾਰਟੀ ਦੇ ਲੀਡਰ ਦਾ, ਕੋਈ ਬੰਦੇ ਦਾ ਬਿਆਨ ਤੱਕ ਨਹੀਂ ਆਇਆ ਬਾਈ। ਇੱਥੇ ਥੋਡੇ ਯਾਦ ਹੋਣਾ, ਪਟਿਆਲੇ ਦੇ ਵਿੱਚ ਇੱਕ ਬੱਚਾ ਚੱਕ ਲਿਆ ਸੀਗਾ 5 ਸਾਲ ਦਾ, ਉਹ ਵੀ 5-7 ਸਾਲ ਦਾ ਬੱਚਾ ਸੀਗਾ, ਹਰਪ੍ਰੀਤ ਸਿੰਘ ਨਾਂ ਦੇ ਬੰਦੇ ਨੇ ਉਹਦਾ ਐਨਕਾਊਂਟਰ ਕਰਕੇ police ਨੇ ਉੱਥੇ ਮੌਕੇ ਤੇ ਮੁੰਡਾ ਮਾਰਤਾ ਸੀਗਾ, ਬੱਚਾ ਬਰਾਮਦ ਵੀ ਹੋ ਗਿਆ ਸੀ। ਸਾਡੇ ਲੋਕ ਅੱਜ ਵੀ ਚੁੱਪ ਆ। ਸ਼ਾਇਦ ਅਸੀਂ ਇਸ ਗੱਲ ਨੂੰ ਉਡੀਕਦੇ ਆ ਵੀ ਜਿੱਦਣ ਸਾਡੇ ਕਿਸੇ ਬੱਚੀ ਜਾਂ ਬੱਚੇ ਨਾਲ ਇਹ ਘਟਨਾ ਵਾਪਰੀ ਸੀ, ਉਦੋਂ ਉੱਠਾਂਗੇ। ਉਦੋਂ ਉੱਠੋ ਨਾ ਉੱਠੋ, ਕੋਈ ਫਾਇਦਾ ਨਹੀਂ। Hoshairpur ਦੇ ਵਿੱਚ ਦੂਜੇ ਦਿਨ ਦੀ ਘਟਨਾ ਵੀ ਸੁਣ ਲਓ। ਦੂਜੇ ਦਿਨ ਇੱਕ 35 ਸਾਲ ਦਾ parwasi, ਇੱਕ 6 ਸਾਲ ਦੀ ਬੱਚੀ, ਉਹ ਵੀ ਪ੍ਰਵਾਸੀਆਂ ਦੀ ਸੀ, ਉਹਨੂੰ ਚੱਕ ਕੇ ਕਮਾਦ 'ਚ ਲੈ ਗਿਆ, ਇੱਕ 'ਚ ਲੈ ਗਿਆ। ਉਹਦਾ ਰੱਬ ਦਾ ਪ੍ਰਮਾਤਮਾ ਦਾ ਸ਼ੁਕਰ ਰਿਹਾ ਕਿ ਪਤਾ ਲੱਗ ਗਿਆ ਕਿ ਮੌਕੇ ਤੇ ਫੜਿਆ ਗਿਆ, ਪਰ ਉੱਥੋਂ ਮੌਕੇ ਤੇ ਭੱਜ ਗਿਆ ਤੇ ਬੱਚੀ ਦੀ ਜ਼ਿੰਦਗੀ ਬਚ ਗਈ। ਕੁੰਬੜਾ ਪਿੰਡ ਆ ਮੋਹਾਲੀ ਦੇ ਵਿੱਚ, ਤੁਹਾਡੇ ਯਾਦ ਹੋਣਾ, 6 ਮਹੀਨੇ ਪਹਿਲਾਂ ਅਸੀਂ ਉੱਥੇ ਵੀ ਲਾਇਆ ਸੀਗਾ ਮੋਰਚਾ। ਦੋ ਨੌਜਵਾਨਾਂ ਦਾ ਕਤਲ ਹੋਇਆ ਸੀ, ਰੋਪੜ ਦੇ ਵਿੱਚ ਕਤਲ ਹੋਇਆ, ਆਈਐਮ ਲੁਧਿਆਣੇ ਵਿੱਚ ਇੱਕ ਹੋਰ ਕਤਲ ਹੋਇਆ ਸੀਗਾ।
ਪਹਿਲੀ ਗੱਲ ਤਾਂ ਇੱਕ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਸਾਡੀ ਕਿਸੇ ਵੀ ਕੌਮ ਨਾਲ, ਕਿਸੇ ਲੋਕਾਂ ਨਾਲ, ਕਿਸੇ ਪ੍ਰਵਾਸੀਆਂ ਨਾਲ ਕੋਈ ਵੈਰ ਨਹੀਂ ਹੈ, ਕੋਈ ਨਫ਼ਰਤ ਨਹੀਂ ਹੈ, ਕੋਈ ਉਹਨਾਂ ਦਾ ਵਿਰੋਧ ਨਹੀਂ ਕਰਦੇ ਸੀ। ਤੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਇਹ ਸਰਕਾਰਾਂ ਦਾ ਜ਼ੋਰ ਵੀ ਲੱਗਿਆ ਪਿਆ ਵੀ ਕਿਸੇ ਵੀ ਤਰੀਕੇ ਨਾਲ ਇਸ ਮਾਹੌਲ ਨੂੰ ਹਿੰਸਕ ਬਣਾ ਦਿਓ। ਜੇ ਤੁਹਾਡੇ ਯਾਦ ਹੋਣਾ, 3 ਤਰੀਕ ਨੂੰ ਲੁਧਿਆਣੇ ਇਕੱਠ ਰੱਖਿਆ ਸੀ ਬੁੱਢੇ ਦਰਿਆ ਦੇ ਮਸਲੇ 'ਚ, ਜਿਹੜਾ ਪਾਣੀਆਂ ਜ਼ਹਿਰਾਂ ਪਾ ਕੇ ਪੰਜਾਬ ਮਾਰਤਾ। ਇੱਕ ਪਾਸੇ ਨੇ ਸਟੇ ਲਵਾਤੀ ਪ੍ਰਵਾਸੀਆਂ ਦੀ, ਉੱਥੇ ਵੀ ਉੱਥੋਂ ਦੇ ਪ੍ਰਸ਼ਾਸਨ ਦਾ, ਉੱਥੋਂ ਦੇ ਇੰਡਸਟਰੀਆਂ ਦੇ ਮਾਲਕਾਂ ਦਾ ਤੇ ਸਰਕਾਰ ਦਾ ਜ਼ੋਰ ਲੱਗਿਆ ਸੀ ਵੀ ਇਸ ਮੁੱਦੇ ਨੂੰ ਪੰਜਾਬੀ ਬਨਾਮ ਪ੍ਰਵਾਸੀ ਕਰ ਦਿਓ। ਅੱਜ ਵੀ ਸਰਕਾਰਾਂ ਦਾ, ਏਜੰਸੀਆਂ ਦਾ ਜ਼ੋਰ ਲੱਗਿਆ ਕਿ ਇਸ ਮਾਹੌਲ ਨੂੰ ਹਿੰਸਕ ਬਣਾ ਦਿਓ, ਆਪਸ ਵਿੱਚ ਤਕਰਾਰ ਕਰਾ ਦਿਓ, ਤੇ 10-20 ਬੰਦੇ ਮਰਵਾ ਦਿਓ ਤੇ ਪੰਜਾਬ ਦੀ ਸ਼ਾਂਤੀ ਨੂੰ ਅੱਗ ਲਾ ਦਿਓ, ਲਾਂਬੂ ਲਾ ਦਿਓ। ਤੁਹਾਨੂੰ ਇਹ ਗੱਲ ਕਹਿ ਦਿੰਦਾ, ਜਿਹੜਾ ਵੀ ਸੰਘਰਸ਼ ਹਿੰਸਕ ਹੋ ਜਾਂਦਾ ਹੈ, ਉਹ ਲੋਕ ਹਾਰ ਜਾਂਦੇ ਆ, ਸਰਕਾਰਾਂ ਜਿੱਤ ਜਾਂਦੀਆਂ ਨੇ। ਅਸੀਂ ਕਿਸੇ ਮਾਮਲੇ 'ਚ ਹਿੰਸਕ ਨਹੀਂ ਹੋਣਾ, ਸ਼ਾਂਤੀ ਬਣਾ ਕੇ ਰੱਖਣੀ ਆ, ਜਾਬਤੇ ਤੋਂ ਕੰਮ ਲੈਣਾ। ਜੇ ਇਹ ਲਹਿਰ ਨੂੰ ਸਿਰੇ ਲੈ ਕੇ ਜਾਣਾ ਹੈ, ਵੀ ਕੋਈ ਨਾ ਕੋਈ ਗੜਬੜ ਕਰਾ ਕੇ ਸਰਕਾਰਾਂ, ਏਜੰਸੀਆਂ ਆਪਣੇ ਬੰਦੇ ਵਿੱਚ ਵਾੜ ਕੇ ਇਹ ਤੁਹਾਡੀ ਸਾਰੀ ਲਹਿਰ ਫੇਲ ਕਰ ਦੇਣਗੀਆਂ, ਇਹਨੂੰ ਰੰਗ ਹੀ ਕੋਈ ਹੋਰ ਦੇ ਦੇਣਗੇ, ਮੁੱਦਾ ਹੀ ਕੋਈ ਹੋਰ ਬਣਾ ਦੇਣਗੇ।
ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਪ੍ਰਵਾਸੀਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਪ੍ਰਵਾਸੀ ਵਾਕਈ ਹੀ ਪੰਜਾਬ ਦੇ ਵਿੱਚੋਂ ਜਾਣੇ ਚਾਹੀਦੇ ਨੇ, ਤਾਂ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।